ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵਲੰਟੀਅਰਾਂ ਦਾ ਪਾਰਟੀ ਵਰਕਰਾਂ ਦਾ ਜਿਹੜਾ ਨੇ ਹਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗਗਗਵਾਈ ਦੇ ਹੇਠ ਡਟ ਕੇ ਕੰਮ ਕੀਤਾ ਧੰਨਵਾਦ ਮਾਨ ਸਾਹਿਬ ਦਾ ਸਾਰੇ ਪਰਿਵਾਰ ਦਾ ਬਹੁਤ ਡਟ ਕੇ ਕੰਮ ਕੀਤਾ ਸਾਰੇ ਸਾਡੇ ਵਲੰਟੀਅਰ ਸਾਥੀਆਂ ਦਾ ਦੇਖੋ ਕਿਸੇ ਨੇ ਉੱਥੇ ਡਿਊਟੀ ਨਿਭਾਈ ਕਿਸੇ ਦੀਆਂ ਦੁਆਵਾਂ ਕੰਮ ਆਈਆਂ ਕਿੰਨੇ ਸਨੇ ਇੱਥੇ ਬਹਿ ਕੇ ਸੋਸ਼ਲ ਮੀਡੀਆ ਤੇ ਕੰਮ ਕੀਤਾ ਹਰ ਬੰਦੇ ਨੇ ਆਪਣਾ ਆਪਣਾ ਰੋਲ ਹੈ ਜਿਹੜਾ ਉਹ ਉਹਦਾ ਕੀਤਾ ਤੇ ਲੋਕਾਂ ਦੀ ਉਮੀਦ ਜਿਹੜੀ ਆ ਉਹ ਆਮ ਆਦੀ ਪਾਰਟੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਰਕਰਾਰ ਆ ਥੋੜਾ ਬਹੁਤ ਸਿਸਟਮ ਨੂੰ ਹੋ ਜਾਂਦਾ ਹੁੰਦਾ ਕੋਈ ਵੱਡੀ ਗੱਲ ਨਹੀਂ ਪਿਛਲੀਆਂ ਜਦੋਂ ਐਮਪੀ ਦੀ ਇਲੈਕਸ਼ਨ ਆਉਂਦੀਆਂ ਉਦੋਂ ਲੱਗਣ ਲੱਗ ਜਾਂਦਾ ਕਈ ਵਾਰੀ ਲੋਕਾਂ ਨੂੰ ਵੀ ਪਤਾ ਪਰ ਇੱਕ ਡਿਸਪਲਨ ਜਿਹੜਾ ਬਹੁਤ ਜ਼ਰੂਰੀ ਹੁੰਦਾ ਪਾਰਟੀ ਆਪਣੀ ਜਿਹੜੀ ਆਮ ਆਦੀ ਪਾਰਟੀ ਹੈ ਡਿਸਪਲਿੰਡ ਪਾਰਟੀ ਹੈ ਤਾਂ ਡਿਸਪਲਿੰਡ ਵੀ ਨਾਲ ਚੱਲੀ ਆ ਸੋ ਅੱਜ ਜਿਹੜੀ ਬਹੁਤ ਵੱਡੀ ਜਿੱਤ ਜਿਹੜੀ ਆ ਉਹ ਮਹਿੰਦਰ ਪਗਤ ਜੀ ਜਿੱਤੇ ਨੇ ਇਹਦੇ ਲਈ ਮੈਂ ਮੁਬਾਰਕਬਾਦ ਉਹਨਾਂ ਨੂੰ ਵੀ ਜਿੰਨਾ ਤੇ ਮਾਨ ਸਾਹਿਬ ਨੂੰ ਮੁਬਾਰਕਬਾਦ ਆ ਸਿੰਘ ਸਾਹਿਬ ਨੂੰ ਕੇਜਰੀਵਾਲ ਸਾਹਿਬ ਨੂੰ ਮੁਬਾਰਕ ਸਾਰੀ ਸਾਡੀ ਜਿਹੜੇ ਉੱਤੇ ਸੰਗਠਨ ਕੰਮ ਕਰਦਾ ਸੀ ਉਹਨਾਂ ਨੂੰ ਮੁਬਾਰਕਬਾਦ ਹੈਗੀ ਆ ਸੋ ਜਿਨ੍ਹਾਂ ਨੇ ਸਟਰਕਚਰ ਤਿਆਰ ਕੀਤਾ ਕੰਮ ਕੀਤਾ ਛੋਟੇ ਛੋਟੇ ਕਈ ਕੰਮ ਹੋ ਜਾਂਦੇ ਨੇ ਸੋ ਜਿਹੜਾ ਜੁਆਇਨ ਕੀਤਾ ਸਾਨੂੰ ਜਿਹੜੇ ਨਾਲ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਸ ਕਰਕੇ ਮੈਂ ਫਿਰ ਤੋਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਬੇਨਤੀ ਕਰਨੀ ਚਾਹੁੰਦਾ ਕਿ ਰਾਮ ਆਦਮੀ ਪਾਰਟੀ ਦਾ ਸਾਫ ਦਿਓ ਡਟ ਕੇ ਕੰਮ ਕਰਾਂਗੇ ਹੁਣ ਤੱਕ ਵਧੀਆ ਕੰਮ ਕੀਤਾ ਅੱਗੇ ਵੀ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਾਂਗੇ ਅਸੀਂ ਇੱਥੇ ਰਾਜਨੀਤੀ ਬਦਲਣ ਆਏ ਆਂ ਸੋ ਰਾਜਨੀਤੀ ਨੂੰ ਬਦਲਿਆ ਅਸੀਂ ਤੇ ਕੰਮ ਕੀਤਾ ਤੇ ਅੱਜ ਤੁਸੀਂ ਦੇਖਿਆ ਹੋਊਗਾ ਸਾਰੇ ਤੁਸੀਂ ਤਾਂ ਪੁਰਾਣੇ ਇੱਥੇ ਸਾਡੇ ਨਾਲ ਦੇਖਿਆ ਹੋਊਗਾ ਕੰਮ ਕਰਦੇ ਪੱਤਰਕਾਰ ਸਹਿਮਾਨ ਸੋ ਸਾਰੇ ਵਲੰਟੀਅਰ ਸਾਰੇ ਸਾਥੀ ਅੱਜ ਵੀ ਉਵੇਂ ਫਿਕੜਾ ਕੇ ਆਵਾਂ ਦੀ ਪਾਰਟੀ ਦੇ ਨਾਲ ਖੜੇ ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਕਿਤੇ ਕਿਤੇ ਮੈਂ ਕਿਤੇ ਜਿਹੜੀ ਸੱਸੀ ਪਾਰਟੀਆਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਬਦਲਾਅ ਦੇ ਨਾਂ ਤੇ ਜਿਹੜੀ ਵੱਧਾ ਠੱਗੀ ਕੀਤੀ ਹੈ ਤੇ ਹੁਣ ਲੋਕਾਂ ਦੇ ਕੰਮ ਹੋਏ ਨੇ ਤੇ ਕੀ ਕਹਿਣਾ ਚਾਹੋਗੇ ਪੰਜਾਬੀ ਨਹੀਂ ਦੇਖੋ ਕੁਝ ਕੁ ਬੰਦੇ ਜਿਨ੍ਹਾਂ ਦੀ ਕੁਰਸੀ ਖੋਈ ਜਾਂਦੀ ਆ ਉਹਨਾਂ ਦੇ ਵਿਚਾਰ ਹੁੰਦੇ ਨੇ ਜਨਤਾ ਤਾਂ ਮੇਰੀ ਸੁਣੋ ਗੱਲ ਜਨਤਾ ਨੂੰ 600 ਯੂਨਿਟ ਬਿਜਲੀ ਫਰੀ ਮਿਲ ਗਈ ਜਨਤਾ ਤਾਂ ਕਦੇ ਕਹੀ ਨਹੀਂ ਸੀ ਠੱਗੇ 43000 ਨੌਕਰੀਆਂ ਮਿਲੀਆਂ ਜਨਤਾ ਤਾਂ ਕਦੇ ਕਹੀ ਨਹੀਂਗਾ ਪੂਰੀ ਬਿਜਲੀ ਖੇਤਾਂ ਦੇ ਵਿੱਚ ਬਰੀ ਮਿਲਦੀ ਹੈ ਪੂਰਾ ਪਾਣੀ ਮਿਲਦਾ ਸੂਏ ਟੇਲਾਂ ਦੇ ਵਿੱਚ ਪਾਣੀ ਪੂਰਾ ਆ ਰਿਹਾ ਹੈ ਮਨਰੇਗਾ ਦਾ ਕੰਮ ਸਹੀ ਚੱਲਿਆ ਹਰ ਕੰਮ ਸਹੀ ਹੈ ਕਰਪਸ਼ਨ ਫਰੀ ਸਿਸਟਮ ਹੋਇਆ ਹੋਇਆ ਹੈ ਤੇ ਇਹ ਤਾਂ ਲੋਕ ਜਨਤਾ ਨੇ ਨਹੀਂ ਕਿਹਾਗਾ ਜਿਹੜੇ ਕੁਝ ਕੁ ਸਿਆਸੀ ਜਿਨ੍ਹਾਂ ਨੇ ਕੁਰਸੀਆਂ ਖੋਈਆਂ ਗਈਆਂ ਉਹ ਲੋਕ ਇਹ ਗੱਲਾਂ ਬੋਲਦੇ ਨੇ ਤੇ ਉਹਦਾ ਕੋਈ ਇਦਾਂ ਦਾ ਫਰਕ ਨਹੀਂ ਪੈਂਦਾ ਹੁੰਦਾ ਸੰਗਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ ਹੈ ਲੱਗਦਾ ਸੀ ਵਿਕਤੀ ਲੈ ਕੇ ਕੀ ਕਹਿਣਾ ਚਾਹੋ ਜਲੰਧਰ ਦੀ ਜਿੱਤ ਜਿਹੜੀ ਹੈ ਲੋਕਾਂ ਦੀ ਜਿੱਤ ਆ ਸਾਡਾ ਜਰਨਲ ਜਿਹੜੇ ਨੇ ਅ ਜਿਹਨੇ ਪੰਜਾਬ ਦੇ ਵਿੱਚ ਸਾਡੀ ਬਾਗਡੋਰ ਸੰਭਾਲੀ ਹੋਇਆ ਸਰਦਾਰ ਭਗਵੰਤ ਸਿੰਘ ਮਾਨ ਸਰ ਉਹ ਆਪ ਫਰੰਟ ਸੇ ਉਕੇ ਲੜੇ ਨੇ ਆ ਮੇਰੀ ਗੱਲ ਹੋਈ ਹੈ ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀ ਨਾਲ ਮੇਰੀ ਗੱਲ ਹੋਈ ਹੈ ਕਿ ਉਹਨਾਂ ਨੇ ਵੀ ਮੈਂ ਮੁਬਾਰਕਾਂ ਦਿੱਤੀਆਂ ਨੇ ਸੀਮ ਸਾਹਿਬ ਦੇ ਆਫਿਸ ਤੋਂ ਮੁਬਾਰਕਾਂ ਦਿੱਤੀਆਂ ਨੇ ਸਾਰੀ ਪਾਰਟੀ ਦੀ ਹਾਈ ਕਮਾਂਡ ਨੂੰ ਮੁਬਾਰਕਾਂ ਦਿੱਤੀਆਂ ਨੇ ਸੋ ਅਸੀਂ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਜੁਨੈਲ ਜਿਹੜੇ ਜਦੋਂ ਲੜਾਈ ਦਾ ਮੌਕਾ ਆਉਂਦਾ ਤਾਂ ਮੂਰੇ ਹੋ ਕੇ ਲੜਦੇ ਨੇ ਆਪ ਹੋ ਕੇ ਲੜ ਆਪ ਮੂਰੇ ਹੋ ਕੇ ਲੜਦੇ ਨੇ ਸੋ ਇਹਦੇ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵਰਕਰਾਂ ਵਿਚ ਜਿਹੜੀ ਆ ਨਵੀਂ ਜਾਨ ਦਿੱਤੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਪੰਜਾਬ ਦੇ ਵਿੱਚ ਕੰਮ ਕਰਾਂਗੇ ਬਹੁਤ ਬਹੁਤ ਸਾਰਾ ਧੰਨਵਾਦ ਇਨਕਲਾਬ ਜਿੰਦਾਬਾਦ